do ਹਰਜੀਤ ਗਰੂ ਸਿੰਘ ਜੀ ਅੱਜ ਕੀ ਆਪਣੇ ਕਿਹੜਾ ਗਰੋ ਫੜਿਆ ਕੱਲ 21 14 5 25 ਨੂੰ ਜੀ ਬਲਵਿੰਦਰ ਸਿੰਘ ਪੁੱਤਰ ਗੁਰਬੀਰ ਸਿੰਘ ਵਾਸੀ ਫੁੱਡੀ ਕਲਾ ਨੇ ਬਿਆਨ ਤੇ ਹਨੀ ਟ੍ਰੈਪ ਲਾਉਣ ਵਾਲੇ ਕਰੋ ਦੇ ਖਿਲਾਫ ਮੁਕੱਦਮਾ ਅਰਜੀ ਕੀਤਾ ਗਿਆ ਜਿਦੇ ਵਿੱਚ ਹਰਜੀਤ ਸਿੰਘ ਹੈ ਹਰਜਿੰਦਰ ਸਿੰਘ ਹੈ ਤੇ ਜਸਪੀਰ ਕੌਰ ਜੀ ਤੋਂ ਫਾਇਨਾ ਨਾਲ ਦੀਪ ਸਿੰਘ ਹੈ ਸ਼ਿਕਾਇਤਕਰਤਾ ਨੇ ਕੀ ਸ਼ਿਕਾਇਤ ਦਿੱਤੀ ਸੀ ਸ਼ਿਕਾਇਤਕਰਤਾ ਨੇ ਸ਼ਿਕਾਇਤ ਕੀਤੀ ਸੀ ਵੀ ਮੈਨੂੰ ਇਹਨਾਂ ਨੇ ਉਹਨੂੰ ਤੇ ਬੁਲਾ ਕੇ ਵਹਿਕਾਬੇ ਵਿੱਚ ਲੈ ਗਿਆ। ਇਹ ਔਰਤ ਕਹਿੰਦੀ ਮੈਂ ਇਕੱਲੀ ਘਰੇ ਆ। ਤੁਸੀਂ ਆ ਜਾਓ। ਤਾਂ ਮੈਂ ਘਰੇ ਆ ਗਿਆ। ਉਹ ਸਮੇਂ ਇਕੱਲੀ ਘਰੇ ਸੀ। ਮੈਨੂੰ ਘਰੇ ਬਿਠਾ ਕੇ ਪਾਣੀ ਧਾਣੀ ਦਾ ਵਿਲਾਸ ਦੇ ਦਿੱਨ ਨਦੀ ਪਾਣੀ ਦਾ। ਉਸ ਤੋਂ ਬਾਅਦ ਮੌਕੇ ਦੀ ਫਿੱਟਨ ਬੰਦੇ ਜਵਾਨ ਕਰਿਆ। ਜੀ। ਜਿੱਦਾਂ ਨੇ ਉਹਨੂੰ ਉਹ ਡਰਾਵਾ ਡਰਾਉਣ ਲੱਤ ਭਕਾਉਣ ਲੱਗ ਪਏ। ਤੇ ਉਹਦਾ ਮੋਬਾਈਲ ਖੋਲਿਆ। ਤੇ ਉਹਦੀ ਜਦੋਂ ਇਹ ਫੋਟੋ-ਫਟੋ ਤੇ ਮੂਵੀ ਵੀ ਬਣਾਉਣ ਲੱਗੇ ਤਾਂ ਉਹ ਤੋਂ ਕਿ ਤਾਂ ਗੋ ਨਾ ਤਾਂ ਬਚ ਗਏ ਉਹ ਇਹਨਾਂ ਨੂੰ ਕਿ ਆਪਣੀ ਸ਼ਿਕਾਇਤ ਕਰਤਾ ਤਾਂ ਕਿੰਨੇ ਪੈਸੇ ਦੀ ਮੰਗ ਕਰਦੇ ਸੀ ਇਹ ਤੋਂ ਆ ਜੀ ਮੰਗ ਕੀਤੀ ਜੀ ਇਹ ਪਛਾ ਨਹੀਂ ਇਹ ਵੀ ਅੱਛਾ ਤਾਂ ਪੈਸੇ ਮੰਗ ਤਾਂ ਮੰਗ ਕੀਤੀ ਕੱਲ ਹੀ ਆ ਜੀ ਮੈਂ ਪਚ ਗਏ ਅੱਛਾ ਤੇ ਜਾਨੀਏ ਉਹਦੀ ਗਰੋਹ ਦੀ ਚੁੰਗਲ ਚੋਂ ਆ ਜਾਨ ਛੜਾ ਕੇ ਭੱਜ ਲਿਆ ਜਾਨ ਛੜਾ ਕੇ ਭੱਜ ਅੱਛਾ ਉਸ ਤੋਂ ਬਾਅਦ ਸਾਡੇ ਕੋਲੇ ਨਾ ਜੀ ਠੀਕ ਹੈ ਤੇ ਪਤਾਲ ਚ ਆਇਆ ਹੋਊ ਵੀ ਹੋਰ ਕਿੰਨੇ ਕੁ ਬੰਦੇ ਨੂੰ ਬਲੈਕਮੇਲ ਕਰੇ ਹੋ ਹੋਰ ਅਜੇ ਸੀ ਨਾ ਤਾਂ ਪੁੱਛ ਕੇ ਚਲ ਰਹੇ ਆ ਜੇ ਕੋਈ ਉਹ ਜੀ ਗੱਲ ਹੋਰ ਆਉਂਦੀ ਆ ਹੋਰ ਨਾ ਵੀ ਦਿੱਤਾ ਤਾਂ ਫਤਤੀ ਸ਼ਦਰਾ ਨਾ ਜੀ ਆਮਲ ਵਿੱਚ ਇਨਾਂ ਨੂੰ ਮਾਨਯੋਗ ਦਾ ਤੇ ਪੇਸ਼ ਕੀਤੇ ਜੀ ਹਾਂਜੀ ਮਾਨਯੋਗ ਬਦਾਲ ਤੇ ਪੇਸ਼ ਕੀਤੇ ਜੀ ਨਹੀਂ ਅੱਛੀ ਅੱਜ ਕਰਾਂਗੇ ਅੱਛੀ ਉਹ ਤਾਂ ਕੰਮ ਕਰਤਾਂ ਆਂ ਦੀ ਬਾਈ ਜੀ ਠੀਕ ਹੈ ਜੀ ਅੱਜ ਪੁਲਿਸਰ ਮੰਡ ਲਵਾਂਗੇ ਉਹ ਦੇਖਦੇ ਆ ਜੀ ਅੱਜ ਕਿਹੜੇ ਕਿਹੜੇ ਬੰਦੇ ਦੋਸ਼ੀ ਪਕੜੇ ਗਏ ਨੇ ਇਹ ਦੋਸ਼ੀ ਪੜੇ ਜੀ ਹਰਪ੍ਰੀਤ ਸਿੰਘ ਪੁੱਤਰ ਜਸਵੰਤ ਸਿੰਘ ਜਸਵੀਰ ਕੌਰ ਪਤਨੀ ਨਛੱਤਰ ਸਿੰਘ ਤੇ ਹਰਜਿੰਦਰ ਸਿੰਘ ਪੁੱਤਰ ਜਸਵੰਤ ਸਿੰਘ ਵਾਸੀ ਇਹ ਬਨਾਲੇ ਦੀ ਅਸ਼ੇਖਾ ਹੋਣਗੇ ਜੀ ਇਹ ਜੀ ਕੋਣ ਬੰਦਾ ਰਹਿੰਦਾ ਜਗਦੇਵ ਸਿੰਘ ਜਿਹਦਾ ਇਹ ਗ੍ਰੋਹ ਫੜਿਆ ਹੈ ਕੀ ਕੀ ਧਾਰਾ ਲਗੀਆਂ ਨੇ ਇਹਨਾਂ ਖਿਲਾਫ ਇਹਨਾਂ ਦੇ ਖਿਲਾਫ ਧਾਰਾ ਹੈਗੀਆਂ ਜੀ 303 ਜਿਮਨ 2 303 8 ਜਿਮਨ 2 352 ਜਿਮਨ 2 61 ਜਿਮਨ 2 ਬੀ ਐਨ 23 ਦੇ ਦੀਨ ਇਹ ਧਾਰਾ ਲਗਾ ਕੇ ਮੁਕੱਦਮਾ ਦਾਇਰ ਕੀਤਾ ਇੰਨਾ ਵਿੱਚ ਕਾਲ ਵੀ ਜਿਹੜਾ ਦੀਪ ਸਿੰਘ ਹੈ ਉਹ ਹਜੇ ਰਸਟ ਕਰਨ ਵਾਲਾ ਨਹੀਂ ਹੈ ਭੱਜਾ